ਕਈ ਫਲੱਡ ਗੇਟਾਂ ਨੂੰ ਪਾਣੀ ਰੋੜ ਕੇ ਲੈ ਗਿਆ। ਇੰਨੀ ਜ਼ਿਆਦਾ ਸਪੀਡ ਦੇ ਨਾਲ ਪਾਣੀ ਆਇਆ ਔਰ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਇਸ ਤੁਸੀਂ ਦੇਖ ਸਕਦੇ ਹੋ ਹੈੱਡ ਵਰਕਸ ਦਾ ਹੋਇਆ ਪਿਆ ਹੈਗਾ, ਔਰ ਇੱਕ ਕਮਰਾ ਜਿਹੜਾ ਇੱਥੇ ਸੀ ਉਹ ਵੀ ਟੁੱਟ ਚੁੱਕਿਆ ਹੈਗਾ। ਪਰ ਆ ਪਾਣੀ ਦੀਆਂ ਛੱਲਾਂ ਦੇਖੋ, ਪਾਣੀ ਸ਼ੂਕਦਾ ਰਿਹਾ, ਪੂਰੀਆਂ ਬੁਰਜੀਆਂ ਜਿਹੜੀਆਂ ਨੇ ਉਹ ਵੀ ਨੱਕੋ ਨੱਕ ਤੁਸੀਂ ਦੇਖ ਸਕਦੇ ਹੋ ਪਾਣੀ ਪਹੁੰਚਿਆ ਪਿਆ ਹੈਗਾ ਬੁਰਜੀਆਂ ਦੇ, ਔਰ ਛੱਲਾਂ ਦੇਖੋ ਪਾਣੀ ਦੀਆਂ, ਕਿੰਨੀ ਤੇਜ਼ ਇਹ ਪਾਣੀ ਆ ਰਿਹਾ ਹੈਗਾ। ਦੋ ਹਜ਼ਾਰ ਤੇਈ ਦੇ ਵਿੱਚ ਇਹ ਤਬਾਹੀ ਹੋਈ ਸੀ ਔਰ ਹੁਣ ਲਗਾਤਾਰ ਲੋਕ ਇਹੀ ਗੱਲ ਕਹਿ ਰਹੇ ਨੇ ਕਿ ਕਿਤੇ ਉਹੀ ਕੰਮ ਨਾ ਹੋ ਜੇ ਦੋ ਹਜ਼ਾਰ ਤੇਈ ਵਾਲਾ। ਤਾਂ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ, ਜਿਹੜੇ ਨਾਲ ਨਾਲ ਦੇਖ ਰਹੇ ਨੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ, ਕਿਉਂਕਿ ਲੋਕਾਂ ਦੇ ਤੱਕ ਜਿਹੜਾ ਪਹੁੰਚਣਾ ਜ਼ਰੂਰ ਚਾਹੀਦਾ ਕਿ ਆਖਰਕਾਰ ਪੰਜਾਬ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਹੋਏ ਨੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਭਾਖੜਾ ਡੈਮ ਤੋਂ ਇੱਕ ਲੱਖ ਅੱਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ, ਔਰ ਜਦੋਂ ਪਾਣੀ ਛੱਡਿਆ ਜਾਂਦਾ ਤਾਂ ਫਿਰ ਸਤਲੁਜ ਬਿਆਸ ਦੇ ਵਿੱਚ, ਕਿਉਂਕਿ ਬਿਆਸ ਜਿਹੜਾ ਦਰਿਆ ਗਾ ਉਹ ਜਦੋਂ ਮਨਾਲੀ ਦੇ ਵਿੱਚ ਲਗਾਤਾਰ ਪਾਣੀ ਪੈ ਰਿਹਾ, ਮੀਂਹ ਪੈ ਰਿਹਾ ਹੈਗਾ, ਮਨਾਲੀ ਦੇ ਵਿੱਚ ਤੁਸੀਂ ਦੇਖੋ ਸੜਕਾਂ ਦੇ ਨਾਲ ਨਾਲ ਪੱਧਰ ਜਿਹੜਾ ਲੈਵਲ ਪੂਰਾ ਹੋਇਆ ਪਿਆ ਹੈਗਾ ਦਰਿਆ ਦਾ, ਬਿਆਸ ਦਾ। ਤੇ ਬਿਆਸ ਦਰਿਆ ਦੇ ਵਿੱਚ ਜਿਵੇਂ ਜਿਵੇਂ ਪਾਣੀ ਆਈ ਜਾਂਦਾ, ਓਵਰਫਲੋ ਕਰੀ ਜਾਂਦਾ, ਤਾਂ ਸੁਲਤਾਨਪੁਰ ਲੋਧੀ, ਗੋਇੰਦਵਾਲ, ਖਡੂਰ ਸਾਹਿਬ ਇੱਥੋਂ ਦੇ ਜਿਹੜੇ ਪੰਦਰਾਂ ਸੋਲਾਂ ਪਿੰਡ ਨੇ ਉਹ ਡੁੱਬ ਚੁੱਕੇ ਆ। ਇਸ ਤੋਂ ਬਾਅਦ ਸਤਲੁਜ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਪੱਧਰ ਇਸ ਵਾਰ ਬਹੁਤ ਜ਼ਿਆਦਾ ਵੱਧ ਚੁੱਕਿਆ। ਪਰ ਆਹ ਤਸਵੀਰਾਂ ਨੇ ਮਾਧੋਪੁਰ ਹੈੱਡ ਵਰਕਸ ਦੀਆਂ, ਕਿਵੇਂ ਤੇਜ਼ ਤਰਾਰ ਪਾਣੀ ਜਿਹੜਾ ਆਉਂਦਾ ਦਿਖਾਈ ਦੇ ਰਿਹਾ ਹੈਗਾ। ਤਾਂ ਇਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹਰੀਕੇ ਪੱਤਣ ਤੋਂ ਵੀ ਪਾਣੀ ਛੱਡਿਆ ਗਿਆ ਹੈਗਾ।